firozepur ਦੇ ਕਈ ਪਿੰਡ ਸਤਲੁਜ ਦਰਿਆ ਦੀ ਮਾਰ ਝੱਲ ਰਹੇ ਨੇ। ਸ਼੍ਰੋਮਣੀ akalidal ਦੇ ਹਲਕਾ ਇੰਚਾਰਜ montuvohra ਤੇ ਜ਼ਿਲ੍ਹਾ ਪ੍ਰਧਾਨ jogindersinghjindu ਹੜ੍ਹ ਪੀੜਤਾਂ ਦੀ ਸਾਰ ਲੈਣ ਪਹੁੰਚੇ। ਇਸ ਮੌਕੇ ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਗਿਆ ਹੈ। ਸੋ montuvohra ਤੇ jogindersinghjindu ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਕੇ ਲੋਕਾਂ ਦੀ ਸਾਰ ਲਈ ਗਈ ਹੈ ਤੇ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ ਗਿਆ ਹੈ।
ਆਪਾਂ ਗਲਤੀ ਕਰ ਬੈਠੇ ਸਾਰਿਆਂ ਨੇ, ਚਲੋ ਬਦਲਾਅ ਵੇਖ ਕੇ ਕਰ ਲਿਆ ਸਾਰਿਆਂ ਨੇ, ਖਰੇ ਬਦਲਾਅ ਆ ਜਾਏਗਾ ਕੋਈ ਨਾ ਕੋਈ। ਤੁਹਾਡੇ ਕੋਲ ਆਏ ਸੀ ਇਸ ਖਾਤਰ, ਦੇਖੋ ਤੁਹਾਡੇ ਬਾਦਲ ਸਾਹਿਬ ਨੇ ਸਾਨੂੰ ਸਪੈਸ਼ਲੀ ਭੇਜਿਆ ਨਾ ਵੀ ਉੱਥੇ ਪਹਿਲਾਂ ਜਾ ਕੇ ਆਓ ਤੁਸੀਂ। ਪਿਛਲੀ ਵਾਰ ਵੀ ਤੁਸੀਂ ਹੁਕਮ ਲਾਇਆ ਟੈਂਡੀ ਵਾਲਿਆਂ ਨੇ ਵੀ ਸਾਨੂੰ ਇਹ ਬੇੜਾ ਦਿਓ, ਬਾਦਲ ਸਾਹਿਬ ਨੇ ਬੇੜਾ ਭੇਜਿਆ ਇੱਥੇ। ਜੇਕਰ ਹੁਣ ਵੀ ਕੋਈ ਹੁਕਮ ਹੈ, ਦੇਖੋ ਸਰਕਾਰ ਦੇ ਤਾਂ ਕੰਨ ਤੇ ਜੂੰ ਸਰਕਦੀ ਨਹੀਂ। ਆਪਾਂ ਗਲਤੀ ਕਰ ਬੈਠੇ ਸਾਰਿਆਂ ਨੇ, ਚਲੋ ਬਦਲਾਅ ਵੇਖ ਕੇ ਕਰ ਲਿਆ ਸਾਰਿਆਂ ਨੇ, ਖਰੇ ਬਦਲਾਅ ਆ ਜਾਏਗਾ ਕੋਈ ਨਾ ਕੋਈ। ਜੇਕਰ ਕਿਸੇ ਚੀਜ਼ ਦੀ ਵੀ ਲੋੜ ਹੈ, ਕੋਈ ਸੰਗਣ ਦੀ ਗੱਲ ਨਹੀਂ, ਆਪਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਵੀ ਆਹ ਚੀਜ਼ ਸਾਨੂੰ ਚਾਹੀਦੀ ਹੈ, ਤੇ ਬਾਦਲ ਸਾਹਿਬ ਨੇ ਸਾਨੂੰ ਸਪੈਸ਼ਲ ਕਿਹਾ ਉੱਥੇ ਜਾ ਕੇ ਆਓ, ਉਹਨਾਂ ਨੂੰ ਮੁਹੱਈਆ ਕਰਾ ਕੇ ਦਿਓ।
ਉਹ ਸਾਰ ਸਾਡੀ ਉਹਨਾਂ ਹੀ ਲੈਣੀ, ਹੋਰ ਕਿਸੇ ਨੇ ਨਹੀਂ ਲੈਣੀ।
ਸਾਡਾ ਹੁਣ ਮੇਨ ਮਸਲਾ ਤਾਂ ਇਹੀ ਹੈ, ਚਲੋ ਜ਼ਮੀਨਾਂ ਜਿਹੜੀ ਖਰਾਬ ਹੈ, ਫਸਲ ਖਰਾਬ ਹੋ ਗਈ, ਇਹਦਾ ਖਰਾਬਾ ਤਾਂ ਮਿਲਣਾ ਚਾਹੀਦਾ ਹੈ।
ਦੇਖੋ ਮੈਂ ਤਾਂ ਦੇਖੋ ਮੈਂ ਦੇਖੋ ਮੈਂ ਤਾਂ
ਤੇ ਇਹ ਸਾਨੂੰ ਖਰਾਬਾ ਵੀ ਨਹੀਂ ਮਿਲਦਾ ਕੋਈ ਵੀ। ਸਾਡੇ ਤਾਂ ਜ਼ਮੀਨਾਂ ਵੀ ਗਈਆਂ ਤੇ ਜਿਹੜੀ ਫਸਲ ਵੀ ਗਈ ਨਾਲ ਜੀ। ਤੇ
ਮੈਂ ਤਾਂ ਤੁਹਾਨੂੰ
ਦੇਖੋ, ਪਹਿਲਾਂ ਸਰਪੰਚ ਸਾਹਿਬ, ਪਹਿਲਾਂ ਜਦੋਂ ਬਾਦਲ ਸਾਹਿਬ ਸੀ ਉਦੋਂ ਮੇਰੇ ਖਿਆਲ ਜਿਹੜੀ ਅੰਦਰ ਜ਼ਮੀਨ ਸੀ ਉਹਦਾ ਹਰ ਸਾਲ ਖਰਾਬਾ ਮਿਲਦਾ ਸੀ, ਮਿਲਦਾ ਸੀ ਤੇ ਕੱਚੀ ਜ਼ਮੀਨਾਂ ਨੂੰ ਵੀ ਮਿਲਦਾ ਸੀ ਜਿਹੜੇ ਕੱਚੇ।
ਸਾਨੂੰ ਇਹ ਜਿਹੜਾ ਪਹਿਲਾਂ ਮਾਲਕੀ ਦਾ ਹੱਕ ਦੁਬਾਰਾ ਦਵਾਇਆ ਜਾਏ, ਜਿਹੜੀ ਪਹਿਲਾਂ ਪਾਲਿਸੀ ਬਣੀ ਕੋਈ ਜੀ। ਹਾਂਜੀ, ਹਾਂਜੀ, ਮਿਲਦਾ, ਸਾਰਿਆਂ ਨੂੰ ਮਿਲਦਾ ਸੀ ਜੀ। ਕੱਚੀਆਂ ਪੱਕੀਆਂ ਸਾਰਿਆਂ ਨੂੰ ਮਿਲਦਾ ਹੈ।
ਤੇ ਜਦੋਂ 2017 ਦੀ ਸਰਕਾਰ ਆਈ ਹੈ ਉਦੋਂ ਬਾਅਦ ਮੇਰੇ ਖਿਆਲ ਉੱਥੋਂ ਦੀਆਂ ਗਰਦੌਰੀਆਂ ਤੋੜੀਆਂ ਕਾਂਗਰਸ ਸਰਕਾਰ ਦੇ ਟਾਈਮ ਤੇ,
ਹਾਂਜੀ ਹਾਂਜੀ ਹਾਂਜੀ, ਕਾਂਗਰਸ ਕਰੋਗੇ ਤੁਸੀਂ।
ਕਾਂਗਰਸ ਵਾਲੇ ਤਾਂ ਆਪ ਹੀ ਖਾਧੀ ਹੈ, ਖਰਾਬਾ ਵੀ ਸਾਰਾ ਕੁਝ ਤੇ ਨਾਲ ਖਾ ਗਏ।
ਉਦੋਂ ਗਰਦੌਰੀਆਂ ਟੁੱਟੀਆਂ ਤੇ ਮੇਰੇ ਖਿਆਲ ਖਰਾਬਾ ਉਦੋਂ ਬਾਅਦ ਮਿਲਿਆ ਵੀ ਨਹੀਂ।
ਇਹਨਾਂ ਨੇ ਤਾਂ ਵੜਨ ਨਹੀਂ ਦਿੱਤਾ ਇੱਥੇ, ਇਸ ਪਿੰਡ 'ਚ ਪਿੰਕੀ ਨੂੰ ਵੜਨ ਨਹੀਂ ਦਿੱਤਾ ਇਹਨਾਂ ਨੇ।
ਤੇ ਮੈਂ ਬੇਨਤੀ ਤੁਹਾਨੂੰ ਕਰਦਾ, ਹਾਂ।
ਅਸੀਂ ਕਹਿੰਦੇ ਸਾਨੂੰ
ਅਸੀਂ ਭਜਾਇਆ ਸੀ ਇੱਥੇ ਪਿੰਡ ਦੀ ਪ੍ਰਧਾਨ ਜੀ ਤੁਹਾਡੇ ਕੋਲ ਆਏ ਸੀ ਇਸ ਖਾਤਰ।
ਜ਼ਮੀਨਾਂ ਦੇ।